ਦੇਖੋ ਜੀ, ਖੇਤ ਨੂੰ ਅੱਗ ਲਾਈ, ਅੱਗ ਲਾਈ, ਦੇਖੋ ਕਿੰਨੇ ਰੁੱਖਾਂ ਦਾ ਨੁਕਸਾਨ ਹੋਇਆ। ਜਮਾਂ ਨਹੀਂ ਆਪਾਂ ਸੋਚਦੇ ਨਾ ਕਿੰਨਾ ਪਾਪ ਹੋਇਆ। ਸਾਰੇ ਰੁੱਖ ਮੱਚ ਗਏ ਬਾਈ। ਨਾ ਯਾਰ ਐਂ ਨਾ ਅੱਗ ਲਾਇਆ ਕਰੋ ਵੀਰੇ, ਠੀਕ ਹੈ? ਇਹ ਲੌਂਗੋਵਾਲ ਦੇ ਰਸਤੇ 'ਚ ਆ। ਦੇਖੋ ਕਿੰਨਾ ਨੁਕਸਾਨ ਹੈਗਾ। ਇੰਨੇ ਸ਼ੌਂਕ ਨਾਲ ਰੁੱਖ ਲਾਏ ਨੇ ਤੇ ਸਾਰੇ ਰੁੱਖ ਮਚਾਤੇ, ਦੇਖ ਲਓ ਨਾ। ਵੱਡੀ ਕਰਕੇ ਦਿਖਾਵਾਂ ਵੀਰੇ, ਦੇਖੋ ਸਾਰੇ ਰੁੱਖ ਮੱਚੇ ਪਏ ਆ। ਐ ਨਾ ਕਰਿਆ ਕਰੋ ਭਰਾ ਮੇਰਿਓ। ਦੇਖੋ ਜੀ, ਖੇਤ ਨੂੰ ਅੱਗ ਲਾਈ, ਅੱਗ ਲਾਈ, ਦੇਖੋ ਕਿੰਨੇ ਰੁੱਖਾਂ ਦਾ ਨੁਕਸਾਨ ਹੋਇਆ। ਜਮਾਂ ਨਹੀਂ ਆਪਾਂ ਸੋਚਦੇ ਨਾ ਕਿੰਨਾ ਪਾਪ ਹੋਇਆ। ਸਾਰੇ ਰੁੱਖ ਮੱਚ ਗਏ ਬਾਈ। ਨਾ ਯਾਰ ਐਂ ਨਾ ਅੱਗ ਲਾਇਆ ਕਰੋ ਵੀਰੇ, ਠੀਕ ਹੈ? ਇਹ ਲੌਂਗੋਵਾਲ ਦੇ ਰਸਤੇ 'ਚ ਆ। ਦੇਖੋ ਕਿੰਨਾ ਨੁਕਸਾਨ ਹੈਗਾ। ਇੰਨੇ ਸ਼ੌਂਕ ਨਾਲ ਰੁੱਖ ਲਾਏ ਨੇ ਤੇ ਸਾਰੇ ਰੁੱਖ ਮਚਾਤੇ, ਦੇਖ ਲਓ ਨਾ। ਵੱਡੀ ਕਰਕੇ ਦਿਖਾਵਾਂ ਵੀਰੇ, ਦੇਖੋ ਸਾਰੇ ਰੁੱਖ ਮੱਚੇ ਪਏ ਆ। ਐ ਨਾ ਕਰਿਆ ਕਰੋ ਭਰਾ ਮੇਰਿਓ।